ਸਤਿ ਸ਼੍ਰੀ ਅਕਾਲ ਜੀ, ਅੱਜ ਦੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਹੜੇ ਮੇਰੇ ਵੀਰ ਆਪਣੇ ਪੇਜ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੰਜ ਬੁਲਟ ਲੈ ਕੇ ਆਏ ਹਾਂ, ਸਾਰੇ ਓਰੀਜਨਲ। ਆਪਾਂ ਖੜੇ ਹਾਂ ਬਰਨਾਲੇ ਜ਼ਿਲ੍ਹੇ ਦੇ ਪਿੰਡ ਘੁੰਨਸਾਂ ਦੇ ਵਿੱਚ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰ ਜੀ, ਅਤੇ ਆਹ ਬੁਲਟ ਦੀ ਕੀ ਡਿਟੇਲ ਆ ਬਾਈ?
ਇਹ ਉੱਨੀ ਮਾਡਲ ਆ ਬਾਈ, ਪੰਜਾਬ ਨੰਬਰ ਆ, ਦੂਜੇ ਨੌ ਆ ਤੇ ਬੁਲਟ ਸਾਰਾ ਓਰੀਜਨਲ ਆ, ਚੰਗਾ ਬੁਲਟ ਆ ਬਾਈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੇ ਕਿਹੜੀ ਪਾਰਟੀ ਦੇ ਨਾਮ ਆ ਜੀ?
ਇਹ ਦੂਜੀ ਪਾਰਟੀ ਦੇ ਨਾਮ ਆ ਜੀ, ਸੈਕਿੰਡ ਓਨਰ ਆ।
ਠੀਕ ਹੈ ਜੀ। ਤੇ ਰੇਟ ਕੀ ਕਰਦੇ ਹੋ ਇਹਦਾ ਜੀ?
ਰੇਟ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਬਾਈ।
ਤੇ ਆਹ ਦੂਜਾ ਬੁਲਟ ਹੈਗਾ ਜੀ, ਇਹ ਇਹ ਕਿੱਦਾਂ?
ਸਤਾਰਾਂ ਮਾਡਲ ਆ ਬਾਈ, ਫਸਟ ਓਨਰ ਆ, ਪੰਜਾਬ ਨੰਬਰ ਆ।
ਹਾਂਜੀ, ਠੀਕ ਹੈ ਜੀ।
ਇਹਦੀ ਬਾਈ ਆਪਾਂ ਡਿਮਾਂਡ ਕਰ ਦਿਆਂਗੇ ਦੋ ਲੱਖ ਤੇ ਵੀਹ ਹਜ਼ਾਰ।
ਠੀਕ ਹੈ ਜੀ। ਤੇ ਮਾਣ ਤਾਣ ਮੌਕੇ ਤੇ ਕੋਈ?
ਮਾਨਤਾਨ ਬਾਈ ਖੁੱਲਾ ਕਰਾਂਗੇ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊ ਉਹਨੂੰ ਤੇਲ ਦੀ ਟੈਂਕੀ ਫੁੱਲ ਕਰਾ ਕੇ ਦੇਵਾਂਗੇ ਬਾਈ।
ਠੀਕ ਹੈ ਜੀ। ਤੇ ਆਹ ਕਾਲੇ ਤੇ ਆਹ ਕਾਲੇ ਲੈ ਵੀ ਲਾਣਾ ਕਿੰਨੇ ਦਾ ਜੀ?
ਇਹ ਬਾਈ ਸੋਲਾਂ ਮਾਡਲ ਆ, ਇਹ ਵੀ ਫਸਟ ਓਨਰ ਆ, ਦਿੱਲੀ ਨੰਬਰ ਆ, ਐਨ ਓ ਸੀ ਦੀ ਮਿਲ ਜੂਗੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਸੈਕਿੰਡ ਓਨਰ ਬਾਈ ਆਪਾਂ ਕਰਵਾ ਕੇ ਪੰਜਾਬ ਨੰਬਰ ਇੱਕ ਲੱਖ ਤੇ ਪਝੱਤਰ ਹਜ਼ਾਰ ਦਾ ਦੇ ਦਿਆਂਗੇ।
ਐਨ ਓ ਸੀ ਦਾ ਖਰਚਾ ਤੁਹਾਡਾ ਜੀ ਜਾਂ ਮਾਲਕ ਦਾ?
ਸਾਡਾ ਸਾਡਾ ਹੀ ਸਾਡਾ ਬਾਈ ਇੱਕ ਲੱਖ ਪਝੱਤਰ ਹਜ਼ਾਰ ਦੇ ਵਿੱਚ ਬੰਦੇ ਦੇ ਨਾਂ ਹੀ ਕਰਾ ਕੇ ਦੇ ਦਾਂਗੇ ਸਿੱਧਾ।
ਠੀਕ ਹੈ ਜੀ। ਇੰਜਨ ਗੇਅਰ ਇਹਦਾ?
ਇੰਜਨ ਗੇਅਰ ਦਾ ਓਕੇ ਆ ਬਾਈ, ਓਰੀਜਨਲ ਬੈਂਡ ਸਲੈਂਸਰ ਵੀ ਹਜੇ ਉਤਰਿਆ ਨਹੀਂ ਹੈਗਾ। ਮੰਨ ਲਓ ਕੋਈ ਪੜਾਕੇ ਭੜੂਕੇ ਪਾ ਕੇ ਇੰਜਨ ਖਰਾਬ ਕਰਨ ਵਾਲੀ ਗੱਲ ਹੋਈ ਨਹੀਂ ਅਜੇ ਇਹਦੇ ਨਾਲ ਧੱਕੇ ਵਾਲੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਕਿੰਨੇ ਮਾਡਲ ਹੈ ਜੀ?
ਇਹ ਤੇਰਾਂ ਮਾਡਲ ਆ ਬਾਈ, ਸੈਕਿੰਡ ਓਨਰ ਆ।
ਠੀਕ ਹੈ ਜੀ।
ਇਹ ਤੁਹਾਨੂੰ ਐਨ ਓ ਸੀ ਦੇ ਨਾਲ ਦੇ ਦਾਂਗੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਦਾ।
ਠੀਕ ਹੈ ਜੀ। ਮੌਕੇ ਤੇ ਮਾਨਤਾਨ ਜੀ?
ਮਾਨਤਾਨ ਵਧੀਆ ਬਾਈ ਖੁੱਲਾ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊ ਉਹਦਾ ਵਧੀਆ ਮਾਨਤਾਨ ਕਰਾਂਗੇ।
ਠੀਕ ਹੈ ਜੀ। ਤੇ ਆਹ ਪੀ ਵੀ ਨੰਬਰ ਹੈ ਜੀ?
ਇਹ ਹੈਗਾ ਸਤਾਰਾਂ ਮਾਡਲ ਬਾਈ, ਫਸਟ ਓਨਰ ਆ।
ਠੀਕ ਹੈ ਜੀ। ਹਾਂਜੀ,
ਇਹ ਬਾਰਾਂ ਹਜ਼ਾਰ ਹੀ ਓਰੀਜਨਲ ਚੱਲਿਆ ਪਿਆ, ਦੋਨੇ ਟਾਇਰ ਨਾਲ ਦੇ ਆ ਤੇ ਹਲੇ ਚੱਕੇ ਵੀ ਨਾਲ ਦੇ ਆ ਦੋਨੇ, ਇਹਨਾਂ ਦੇ ਵੀ ਮਾਰਕਾ ਪੜ੍ਹ ਲਿਓ ਚਾਹੇ ਤੁਸੀਂ। ਤੇ ਸਾਰਾ ਓਰੀਜਨਲ ਬੁਲਟ ਆ। ਇਹ ਦੇ ਦਿਆਂਗੇ ਬਾਈ ਆਪਾਂ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦਾ।
ਠੀਕ ਹੈ ਜੀ। ਤੇ ਬਾਈ,
ਮਾਨਤਾਨ ਮੌਕੇ ਤੇ ਬਾਈ ਕਰਾਂਗੇ ਫੁੱਲ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊ ਉਹਨਾਂ ਨੂੰ ਤੇਲ ਦੀ ਟੈਂਕੀ ਫੁੱਲ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ।
ਤੇ ਆਪਣਾ ਨੰਬਰ ਬੋਲ ਦਿਓ ਵੀਰ ਜੀ, ਕੰਟੈਕਟ ਨੰਬਰ।
ਤਿਹੱਤਰ ਪੰਜ ਸੌ ਤਰਵੰਜਾ ਜੀ, ਪਚਵੰਜਾ ਜ਼ੀਰੋ ਜ਼ੀਰੋ ਪੰਜ।
ਤੇ ਵੀਡੀਓ ਨੂੰ ਵੀਰੇ ਸ਼ੇਅਰ ਕਰ ਦਿਓ ਤੇ ਜੇ ਕੋਈ ਗੱਲਬਾਤ ਪੁੱਛਣੀ ਆ ਤਾਂ ਕਮੈਂਟ ਜ਼ਰੂਰ ਕਰ ਲਿਓ, ਅਸੀਂ ਰਿਪਲਾਈ ਤੁਹਾਨੂੰ ਦੇਵਾਂਗੇ। ਤੇ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।